ਮੈਲੀਆ ਇੱਕ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਨੂਰ ਮੈਲੀਆ ਅਜੇ ਆ। ਵਾਹ ਵਾਹ ਮੰਗਾ, ਵਾਹ ਵਾਹ ਮੰਗਾ ਪਹਿਲਵਾਨ ਤੇ ਪ੍ਰਧਾਨ ਵੀ ਆ ਜੀ। ਸ਼ਾਂਤ ਹੁਣ ਮੈਂ ਕੀ ਕਹਿਣਾ ਵਾ, ਪ੍ਰਧਾਨ ਹੀ ਕਹਿ ਲਈਏ। ਨਹੀਂ ਸਲਾਮੀ ਵੀ ਤੇ ਨਾਲੇ ਰੈਫਰੀ ਬਣ ਲੱਗਾ। ਮੰਗੇ ਕਰ ਸੰਗਤਾਂ ਨਾਲ ਫਤਿਹ ਸਾਂਝੀ। ਐਨ ਮੰਗੇ ਨੇ ਵੀ ਕਹਿੰਦੇ ਧੱਕ ਪਾਈ ਪੂਰੀ। ਵਾਹ ਵਾਹ, ਇਹ ਧੱਕ ਜਿਹੜੀ ਕਿ ਨੇ ਸਿਆਸਤ ਵਿੱਚ ਵੀ ਪਾਈ ਆ ਤੇ ਭਲਵਾਨੀ ਤੋਂ ਪਹਿਲਾਂ ਪਾਈ ਸੀ।
Bharat headline news ਸਾਡੇ ਭਾਈ ਛਾਬੜਾ ਸਾਹਿਬ ਪੁੱਜੇ ਹੋਏ ਨੇ, ਦਿਲੋਂ ਜਿਹੜਾ ਧੰਨਵਾਦ ਰੱਖਾਂਗੇ। ਅੱਜ ਕਹਿੰਦੇ ਵੀ ਆਦਰਾਮਾਨ ਦੀ ਧਰਤੀ ਤੇ ਲੱਗੀਆਂ ਹੋਈਆਂ ਰੌਣਕਾਂ, ਜਿੱਥੇ ਅੱਜ ਕਹਿੰਦੇ ਸਿਰੇਦਾਰ ਮੱਲ ਪੁੱਜਣੇ ਆ ਵੀ ਥੋੜੇ ਸਮੇਂ 'ਚ ਹਰਮਨ ਵਰਗੇ ਮੱਲ ਪੁੱਜਣਗੇ, ਤੀਰਥ ਵਰਗੇ ਮੱਲ ਪੁੱਜਣਗੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਆਦਰਾਮਾਨ ਬਾਬਾ ਸ਼ਾਹਦੀਨ ਸ਼ਾਹ ਝੰਡੇ ਵਾਲੇ ਪੀਰ ਦਾ ਜਿਹੜਾ ਮੇਲਾ ਬੜੀ ਧੂਮ-ਧਾਮ ਦੇ ਨਾਲ ਸਾਰੀ ਦਿਹਾੜੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਪਹਿਲੋਂ ਵੱਖ-ਵੱਖ ਕਲਾਕਾਰਾਂ ਨੇ ਆਪਣੀ ਹਾਜ਼ਰੀ ਲਵਾਈ ਤੇ ਵੱਖ-ਵੱਖ ਜਥੇਬੰਦੀਆਂ ਦੇ, ਜਿਵੇਂ ਕਿ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਤਕਰੀਬਨ ਸਾਰੇ ਲੀਡਰ ਹੀ, ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ, ਤਜਿੰਦਰਪਾਲ ਸਿੰਘ, ਬਲਾਕ ਪ੍ਰਧਾਨ ਹਰਮਨ, ਹੋਰ ਵੀ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਲੀਡਰਾਂ ਨੇ ਬਾਬਾ ਜੀ ਦੇ ਹਾਜ਼ਰੀ ਲਵਾ ਕੇ ਆਪਣਾ ਜਿਹੜਾ ਜੀਵਨ ਸਫਲ ਕੀਤਾ। ਅੱਜ ਹੁਣ ਪਰ ਉਪਰੰਤ ਮੇਲੇ ਦੇ ਉਪਰੰਤ ਸਟੇਜ ਤੋਂ ਬਾਅਦ ਛਿੰਝ ਦਾ ਆਰੰਭ ਕੀਤਾ ਗਿਆ, ਜਿਸ ਵਿੱਚ ਪਹਿਲਾ ਪਟਕਾ ਸਵਾ ਲੱਖ ਦਾ ਜਗੂਬ ਸਿੰਘ ਜਗੂਬ ਮਸੀਹ ਜਿਹੜਾ ਯੂਕੇ ਵਿੱਚ ਨੇ ਉਹਨਾਂ ਨੇ ਦਿੱਤਾ, ਦੂਜਾ ਪਟਕਾ ਗੋਪੀ ਇਟਲੀ ਤੇ ਤੀਜਾ ਪਟਕਾ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੇ ਇਕਵੰਜਾ ਸੌ ਦਾ ਪਟਕਾ ਇੰਦਰਜੀਤ ਇੰਦਰ ਇੰਦਰਜੀਤ ਸਿੰਘ ਜਿਹੜਾ ਗੋਪਾਲ ਦਾਸ ਜੀ ਦਾ ਬੇਟਾ ਉਸਨੇ ਦਿੱਤਾ। ਤੇ ਇੱਕ ਗਿਆਰਾਂ ਸੌ ਦੀ ਸਪੈਸ਼ਲ ਕੁਸ਼ਤੀ ਸਾਡਾ ਸਰਪੰਚ ਬਖਸ਼ੀਸ਼ ਸਿੰਘ ਉਹਨਾਂ ਦੇ ਪੋਤਰੇ ਉਹਨਾਂ ਦੀ ਸਪੈਸ਼ਲ ਕੁਸ਼ਤੀ ਗਿਆਰਾਂ ਹਜ਼ਾਰ ਦੀ ਕਰਵਾਈ ਜਾ ਰਹੀ ਹੈ, ਜਿਸ ਵਿੱਚ ਬਹੁਤ ਹੀ ਸ਼ਰਧਾ ਦੇਖਣ ਨੂੰ ਮਿਲੀ। ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਇਲਾਕੇ ਤੋਂ ਲੋਕ ਸੰਗਤਾਂ ਨੇ ਹਾਜ਼ਰੀ ਲਵਾਈ ਤੇ ਛਿੰਝ ਦੀ ਤੇ ਮੇਲੇ ਦੀ ਰੌਣਕ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਜੇ ਸਮਰਾਵਾਂ ਤੇ ਰੋਹਿਤ ਨੂਰ ਮਹਿਲ ਅਖਾੜੇ ਚ ਆਓ ਜੀ। ਇਹ ਵੀ ਸਾਡਾ ਭਰਾ ਚੰਨਾ ਯੂ ਐਸ ਏ, ਉਹਨਾਂ ਵੱਲੋਂ ਅਖਾੜਾ ਰੁਸਤਮ ਹਿੰਦ ਪਹਿਲਵਾਨ ਮਿਹਰ ਸਿੰਘ ਜੀ ਦੇ ਲੱਖ ਤੇ ਜਿਗਰ ਮਜੀਦੇ ਪਹਿਲਵਾਨ ਦਾ ਇਕੱਤੀ ਹਜ਼ਾਰ ਰੁਪਇਆ ਸਨਮਾਨਿਤ ਕਰਨਾ ਜੀ। ਪਹਿਲਾਂ ਸਨਮਾਨਿਤ ਕਰਨਾ ਤੁਹਾਡਾ, ਆਜੋ ਜੀ। ਇੱਧਰ ਵੀ ਸਨਮਾਨਿਤ ਹੋ ਰਹੇ ਨੇ ਇਹ ਤੌਰ ਤੇ।
ਜੀ ਬਾਜਵਾ ਸਾਹਿਬ, ਮਾਣ ਹੈ ਸਾਨੂੰ। ਉਧਰ ਅਖਾੜਾ ਰੁਸਤਮ ਹਿੰਦ ਪਹਿਲਵਾਨ ਮਿਹਰਦੀਨ ਜੀ ਦੇ ਲੱਖ ਤੇ ਜਿਗਰ ਮਜੀਦੇ ਪਹਿਲਵਾਨ ਦਾ ਇਸ ਟਾਈਮ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਜੀ, ਉਹਨਾਂ ਦਾ ਵੀ ਇਸ ਟਾਈਮ ਸਨਮਾਨਿਤ ਕੀਤਾ ਜਾ ਰਿਹਾ ਜੀ। ਜੈਕਾਰਾ ਲੱਖ ਦਾ ਤੇ ਲਾਲਾਂ ਵਾਲੇ ਪੀਰ ਜੀ ਦਾ ਬਹੁਤ। ਸਾਡੇ ਸਰਦਾਰ ਲਖਵੀਰ ਸਿੰਘ ਜੀ ਲੋਹਗੜ੍ਹ, ਸਾਡੇ ਪ੍ਰਧਾਨ ਜੀ ਭਾਰਤੀ ਕਿਸਾਨ ਯੂਨੀਅਨ, ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ। ਧੰਨਵਾਦ ਹੈ ਜੀ। ਜ਼ਿਲ੍ਹਾ ਪ੍ਰਧਾਨ ਜੀ ਭਾਰਤੀ ਕਿਸਾਨ ਯੂਨੀਅਨ, ਵਾਹ ਜੀ ਵਾਹ। ਉਧਰ ਵੀ ਕਹਿੰਦੇ ਜਸ਼ਨ ਦੀ ਗੱਲ ਕਰਾਂ, ਨਗਰ ਵਾਲਿਓ ਜ਼ੋਰਦਾਰ ਤਾੜੀ ਮਾਰ ਲਓ ਆਪਣੇ ਨਗਰ ਦਾ ਪਹਿਲਵਾਨਾ। ਨਾਲ ਕਹਿੰਦੇ ਵੀ ਸ਼ਾਮਾ ਪਹਿਲਵਾਨਾ, ਐਨ ਕਹਿੰਦੇ ਵੀ ਕੁੰਡੀਆਂ ਦੇ ਸਿੰਗ ਫਸੇ ਪਏ। ਉਧਰ ਸਾਡੇ ਗੁਰੂ ਜੀ ਰੁਸਤਮ ਹਿੰਦ ਪਹਿਲਵਾਨ ਮਿਹਰਦੀਨ ਜੀ, ਜਿਨ੍ਹਾਂ ਦੀ ਕਲਮ ਲਿਖਦੀ ਸੀਂਗ ਦੇ ਗੇੜ ਨੂੰ ਜਾਣ ਕਿਹੜਾ ਮਾੜਾ ਹੋਵੇ ਤਾਂ ਗੱਡੇ ਦੀ ਲੀਹ ਛੱਡੇ, ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ। ਕਦੇ ਕਹਿਣਾ ਉਸਤਾਦਾਂ ਦਾ ਮੋੜ ਗਏ ਨਾ, ਭਾਵੇਂ ਵਿੱਚ ਖਰਾ ਦੇ ਪੀ ਛੱਡੇ। ਮਿਹਰਦੀਨਾ ਉਸਤਾਦਾਂ ਦੇ ਹੋਣ ਦਰਸ਼ਨ ਤੇ ਪਾਣੀ ਪੈਰਾਂ ਦਾ ਧੋ ਕੇ ਪੀ ਛੱਡੇ, ਤੇ ਪਾਣੀ ਪੈਰਾਂ ਦਾ ਧੋ ਕੇ ਪੀ ਛੱਡੇ। ਸਾਡੇ ਦਵਿੰਦਰਪਾਲ ਸਿੰਘ ਜੀ ਕੈਪਟਨ ਸਾਹਿਬ ਜੀ, ਮੁਬਾਰਕਾਂ, ਰਿਟਾਇਰਮੈਂਟ ਵੀ ਹੁਣੇ ਹੋਏ ਨੇ, ਮਾਣ ਹੈ ਸਾਨੂੰ। ਵਾਹ ਜੀ ਵਾਹ, ਨਗਰ ਦਾ ਮਾਣ ਹੈ।
ਪ੍ਰਧਾਨ, ਆ ਜਾ ਆ ਜਾ, ਉਹ ਕੋਈ ਨਹੀਂ ਹੁੰਦਾ, ਆ ਜਾ, ਠੀਕ ਆ।
ਬੋਬੀ ਪਹਿਲਵਾਨ, ਕੁਲਦੀਪ ਸਿੰਘ ਸ਼ੋਲੇ ਤੇ ਕਮਲ ਰੁੜਕਾ ਖਾੜੇ ਚ ਆਓ ਜੀ। ਕੁਲਦੀਪ ਪਹਿਲਵਾਨ ਤੇ ਕਮਲ ਪਹਿਲਵਾਨ ਰੁੜਕਾ। ਜੋਤ ਪਹਿਲਵਾਨ ਚ ਲੂਟੀ ਪਹਿਲਵਾਨ ਜੀ, ਤੁਸੀਂ ਰੁਕ ਜਾਓ ਥੋੜਾ ਚਿਰ। ਕੁਲਦੀਪ ਸਾਹਿਬ ਵਿਸ਼ੇਸ਼ ਸਨਮਾਨਿਤ ਕੀਤੇ ਗਏ ਨੇ। ਅੱਜ ਦੇ ਸਾਡੇ ਸਰਦਾਰ ਗੁਰਮੇਲ ਸਿੰਘ ਜੀ, ਬਾਬਾ ਜੀ ਹੁਣੀ ਮਾਨ ਤੇ ਪਿਆਰ ਭੇਜਦੇ ਨੇ ਸਾਡੇ ਸੁਰਜੀਤ ਸਿੰਘ ਸੋਢੀ ਸਾਹਿਬ, ਦਿਲੋਂ ਜਿਹੜਾ ਧੰਨਵਾਦ ਜੀ।
ਕੁਸ਼ਤੀ ਕਰੋ ਸ਼ੁਰੂ ਜੀ। ਆ ਜਾਓ ਜੀ, ਆ ਜਾਓ। ਅਜੇ ਖਿੱਚੋ ਕੰਮ ਮਾੜਾ ਜਿਹਾ। ਕਾਕੂ ਪਹਿਲਵਾਨ, ਬਹੁਤ ਵਧੀਆ ਸਾਹਮਣੇ ਮੁਕਾਬਲਾ। ਉਹ ਤਾਂ ਸਾਡੇ Bharat headline news ਸਾਡੇ ਬਾਰੀ ਛਾਬੜਾ ਸਾਹਿਬ ਪੁੱਜੇ ਹੋਏ ਨੇ, ਦਿਲੋਂ ਜਿਹੜਾ ਧੰਨਵਾਦ ਰੱਖਾਂਗੇ। ਵਿੱਚ ਹਰਮਨ ਵਰਗੇ ਮੱਲ ਪੁੱਜਣਗੇ, ਤੀਰਥ ਵਰਗੇ ਮੱਲ ਪੁੱਜਣਗੇ। ਸੰਜੇ ਸੰਜੇ ਸਮਰਾਵਾ ਤੇ ਰੋਹਿਤ ਨੂਰਮਹਿਲ।
ਲੂਟੀ ਵੇਰਾ।
ਰੂਪਾ ਪੁੱਜਾ ਵੀ ਜਨਤਾ ਨਗਰ, ਬੱਲੇ ਰੂਪਿਆ ਤੇਰੇ, ਵਾਹ ਵਾਹ। ਅੱਜ ਤਾਂ ਜਿੰਦੂ ਦੇ ਮਤਾਬੇ ਦੀ ਜੋੜੀ ਪੁੱਜੀ ਹੋਈ ਆ ਵੀ। ਨਾਲ ਸੱਤਾ ਅੰਗਾ ਕਿੜੀ। ਓ ਬੱਲੇ, ਆ ਪਠਾਨ ਆ, ਆ ਪਠਾਨ ਆ, ਕਹਿੰਦੇ ਵੀ ਸਿਰੇਦਾਰ ਕੁਸ਼ਤੀ ਖੇਡ ਦੇ ਮੈਦਾਨ 'ਚ ਆ। ਲੂਟੀ ਕਿੱਥੇ ਵੇਰਾ? ਆ ਵੀ ਲੂਟੀ। ਜੋਤ ਆਲਮਗੀਰ ਆਕਾਸ਼ ਪਹਿਲਵਾਨ ਤੇ ਗਗਨ, ਪਰਚੀ ਲੈ ਜਾਓ ਬਈ ਆਪਣੀ। ਪਰਚੀਆਂ ਨਾਲ ਦੀ ਨਾਲ ਭਲਵਾਨ ਜੀ, ਪਰਚੀਆਂ ਨਾਲ ਦੀ ਨਾਲ। ਬਾਅਦ ਵਿੱਚ ਅਸੀਂ ਕਿਸੇ ਪਰਚੀ ਦੇ ਕੋਈ ਜ਼ਿੰਮੇਵਾਰੀ ਸਾਡੀ। ਗਗਨ ਆਗਾ ਭੱਜ, ਆਕਾਸ਼ ਭੱਜ ਗਿਆ ਯਾਰ, ਕੀ ਗੱਲ ਢਿੱਲਾ ਜਿਹਾ ਕੰਮ ਆ, ਭੱਜ ਕੇ ਮੜਿਆ। ਵਾਹ ਵਾਹ, ਲਓ ਜੀ ਪਰਚੀ। ਲੜਕੀ ਮੰਗੇ ਕਰ ਸੰਗਤਾਂ ਨਾਲ ਫਤਿਹ ਸਾਂਝੀ। ਐਨ ਮੰਗੇ ਨੇ ਵੀ ਕਹਿੰਦੇ ਧੱਕ ਪਾਈ ਪੂਰੀ। ਵਾਹ ਵਾਹ। ਇਹ ਧੱਕ ਜਿਹੜੀ ਕਰੀ ਨੇ ਸਿਆਸਤ ਵਿੱਚ ਵੀ ਪਾਈ ਆ ਤੇ ਭਲਵਾਨੀ ਤੇ ਪਹਿਲਾਂ ਪਈ ਸੀ।